328 ਪਾਵਨ ਸਰੂਪ ਗਾਇਬ ਹੋਣ ਦੇ ਮਾਮਲੇ ਦੇ ਵਿੱਚ FIR ਦਰਜ ਹੋ ਚੁੱਕੀ ਹੈ। ਮੋਰਚੇ ਦੀ ਅਗਵਾਈ ਕਰ ਰਹੇ ਭਾਈ ਬਲਦੇਵ ਸਿੰਘ ਵਡਾਲਾ ਨੇ ਕਿਹਾ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸਾਨੂੰ FIR ਦੀ ਕਾਪੀ ਦਿੱਤੀ ਹੈ। ਦੱਸ ਦਈਏ ਕਿ 295 ਏ ਤਹਿਤ ਮਾਮਲਾ ਦਰਜ ਹੋਇਆ ਹੈ। ਇਸ FIR ਦੇ ਵਿੱਚ ਉਸ ਵੇਲੇ ਦੇ ਸਕੱਤਰ ਡਾਕਟਰ ਰੂਪ ਸਿੰਘ ਸਣੇ ਉਸ ਵੇਲੇ ਦੇ 16 ਅਧਿਕਾਰੀਆਂ ਦੇ ਨਾਮ ਸ਼ਾਮਲ ਨੇ। ਇਸ ਤੋਂ ਪਹਿਲਾਂ ਦੱਸ ਦਈਏ ਕਿ ਪੰਜਾਬ ਸਰਕਾਰ ਤੇ ਅਕਾਲੀ ਦਲ ਕਈ ਧਾਰਮਿਕ ਮੁੱਦਿਆਂ ਤੇ ਆਹਮੋ ਸਾਹਮਣੇ ਰਹੇ ਨੇ, ਭਾਵੇਂ ਉਹ ਸ਼ਤਾਬਦੀ ਸਮਾਗਮ ਹੋਣ ਜਾਂ ਫਿਰ ਅਕਾਲ ਤਖਤ ਸਾਹਿਬ ਦੇ ਵੱਲੋਂ ਪੰਜਾਬ ਸਰਕਾਰ ਦੇ ਮੰਤਰੀਆਂ ਵਿਰੁੱਧ ਕੀਤੀ ਗਈ ਧਾਰਮਿਕ ਕਾਰਵਾਈ ਹੋਵੇ। ਤਾਜ਼ਾ ਮਾਮਲੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ 328 ਪਵਿੱਤਰ ਕਾਪੀਆਂ ਦੇ ਗਾਇਬ ਹੋਣ ਦਾ ਵਿਰੋਧ ਕਰ ਰਹੇ ਮੋਰਚੇ ਨੇ ਇੱਕ ਵੱਡਾ ਇਕੱਠ ਕੀਤਾ। ਮੰਤਰੀ ਹਰਜੋਤ ਬੈਂਸ ਤੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵੀ ਸ਼ਿਰਕਤ ਕੀਤੀ। ਉਹਨਾਂ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਦੇ ਵਿੱਚ ਸ਼੍ਰੋਮਣੀ ਕਮੇਟੀ ਵਿਰੁੱਧ ਕੇਸ ਦਰਜ ਕਰਨ ਦੀ ਮੰਗ ਕੀਤੀ ਗਈ। ਦੋਵਾਂ ਧਿਰਾਂ ਨੇ FIR ਦਰਜ ਕਰਨ ਦਾ ਭਰੋਸਾ ਦਿੱਤਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ FIR ਦਰਜ ਹੋਈ, ਉਸ ਤੋਂ ਬਾਅਦ ਹਰਜਿੰਦਰ ਸਿੰਘ Dhami ਨੇ ਕਿਹਾ ਕਿ ਸਿੱਖ ਸੰਸਥਾਵਾਂ ਦੇ ਵਿੱਚ ਪੰਜਾਬ ਸਰਕਾਰ ਖੁੱਲ੍ਹੀ ਦਖਲ ਅੰਦਾਜ਼ੀ ਕਰ ਰਹੀ ਹੈ ਤੇ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਨੇ ਕਿਹਾ ਕਿ ਇਸ ਪੁਰਾਣੇ ਮਾਮਲੇ ਦੇ ਵਿੱਚ ਲੱਗੇ ਧਰਨੇ 'ਚ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦਾ ਸ਼ਾਮਲ ਹੋਣਾ, ਨਿਰਦੇਸ਼ ਦੇਣੇ ਪੂਰੀ ਤਰ੍ਹਾਂ ਸਿਆਸਤ ਤੋਂ ਪ੍ਰੇਰਿਤ ਨੇ। ਹਰਜਿੰਦਰ ਸਿੰਘ Dhami ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਇਹ ਸੁਪਨਾ ਲੈਣਾ ਛੱਡ ਦੇਵੇ ਕਿ ਉਹ ਸਿੱਖ ਸੰਸਥਾਵਾਂ ਨੂੰ ਆਪਣੀ ਮਨਮਰਜ਼ੀ ਦੇ ਨਾਲ ਚਲਾਉਣਗੇ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਕੌਮੀ ਸੰਸਥਾਵਾਂ ਸਿਰਫ ਕੌਮ ਦੀਆਂ ਨੇ, ਇਹਨਾਂ ਦੇ ਵਿੱਚ ਸਰਕਾਰੀ ਦਖਲ ਦੀ ਕੋਈ ਵੀ ਕੋਸ਼ਿਸ਼ ਕਾਮਯਾਬ ਨਹੀਂ ਹੋਣ ਦਿੱਤੀ ਜਾਵੇਗੀ। ਇਸ ਵਕਤ ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਸਿੱਖ ਕੌਮ ਆਪਣੀਆਂ ਧਾਰਮਿਕ ਸੰਸਥਾਵਾਂ ਦੀ ਮਰਿਆਦਾ ਤੇ ਪਰੰਪਰਾ ਦੀ ਰੱਖਿਆ ਕਰਨੀ ਜਾਣਦੀ ਹੈ, ਜਿਸ ਬਾਰੇ ਸਰਕਾਰ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਦਾ ਕਹਿਣਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਜਿਸ ਮਾਮਲੇ 'ਚ ਸਰਕਾਰ ਦਖਲ ਦੇਣ ਦੀ ਗੰਭੀਰ ਗਲਤੀ ਕਰ ਰਹੀ ਹੈ, ਇਹ ਸਿੱਧੇ ਤੌਰ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕੀ ਮਾਮਲਾ ਹੈ। ਉਹਨਾਂ ਨੇ ਕਿਹਾ ਕਿ 328 ਪਾਵਨ ਸਰੂਪਾਂ ਦੇ ਮਾਮਲੇ ਦੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਪ ਜਾਂਚ ਕਰਵਾਈ ਗਈ ਸੀ ਤੇ ਜਾਂਚ ਪੜਤਾਲ ਦੀ ਰਿਪੋਰਟ ਤੇ ਸਿਫਾਰਸ਼ਾਂ ਮੁਤਾਬਕ ਵਿਭਾਗੀ ਕਾਰਵਾਈ ਵੀ ਕੀਤੀ ਜਾ ਚੁੱਕੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਰਿਪੋਰਟ ਦੇ ਵਿੱਚ ਸਪਸ਼ਟ ਹੋ ਚੁੱਕਾ ਹੈ ਕਿ 328 ਪਾਵਨ ਸਰੂਪਾਂ ਦਾ ਮਾਮਲਾ ਬੇਅਦਬੀ ਦਾ ਨਹੀਂ, ਬਲਕਿ ਕੁਝ ਮੁਲਾਜ਼ਮਾਂ ਦੇ ਵੱਲੋਂ ਪੈਸਿਆਂ ਦੀ ਕੀਤੀ ਹੇਰਾਫੇਰੀ ਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕੌਮ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਨੇ ਤੇ ਜੇਕਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਸਾਰੀ ਕਾਰਵਾਈ ਮੁਕੰਮਲ ਕੀਤੀ ਜਾ ਚੁੱਕੀ ਹੈ ਤਾਂ ਸਰਕਾਰ ਕੌਣ ਹੁੰਦੀ ਹੈ ਉਹ ਇਸ ਮਾਮਲੇ ਤੇ ਸਿਆਸਤ ਕਰੇ। ਹਰਜਿੰਦਰ ਸਿੰਘ Dhami ਨੇ 1999 ਦੇ ਵਿੱਚ ਛਪੀ ਕਿਤਾਬ ਦੇ ਮਾਮਲੇ ਨੂੰ ਦਿੱਤੀ ਜਾ ਰਹੀ ਤੂਲ ਨੂੰ ਵੀ ਸਿਆਸੀ ਹਰਕਤ ਦੱਸਿਆ। ਉਹਨਾਂ ਨੇ ਕਿਹਾ ਕਿ ਜੋ ਅੰਗਰੇਜ਼ੀ ਪੁਸਤਕ ਦਾ ਅਨੁਵਾਦ ਕਰਵਾ ਕੇ ਪੁਸਤਕ ਛਪਾਈ ਗਈ ਸੀ, ਇਤਰਾਜ਼ਾਂ ਬਾਅਦ ਸ਼੍ਰੋਮਣੀ ਕਮੇਟੀ ਦੇ ਤਤਕਾਲੀ ਪ੍ਰਬੰਧਕਾਂ ਨੇ ਇਸ ਤੇ ਰੋਕ ਲਗਾਉਣ ਦੇ ਨਾਲ-ਨਾਲ ਇਸ ਨੂੰ ਵਾਪਸ ਲੈਣ ਦੇ ਲਈ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਵੀ ਦਿੱਤੇ ਸਨ। ਇਸ ਤੋਂ ਇਲਾਵਾ ਬੀਤੇ ਦੇ ਵਿੱਚ ਇਜਲਾਸ ਦੌਰਾਨ ਭੁੱਲ ਦੀ ਖਿਮਾ ਵੀ ਮੰਗੀ ਗਈ ਸੀ ਤੇ ਹੁਣ ਇਸ ਨੂੰ ਮੁੜ ਉਭਾਰਨ ਦੀ ਕੋਈ ਤੁਕ ਨਹੀਂ ਬਣਦੀ। ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਮਸਲੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵਿਚਾਰੇ ਜਾਣ ਤੋਂ ਬਾਅਦ ਕਾਰਵਾਈ ਕੀਤੀ ਜਾ ਚੁੱਕੀ ਹੈ, ਉਹਨਾਂ ਦੇ ਵਿੱਚ ਸਰਕਾਰਾਂ ਦੀ ਦਖਲ ਅੰਦਾਜ਼ੀ ਦਾ ਨੋਟਿਸ ਲਿਆ ਜਾਵੇ ਤਾਂ ਜੋ ਪੰਥ ਦੀਆਂ ਰਵਾਇਤਾਂ ਦਾ ਸਤਿਕਾਰ ਬਰਕਰਾਰ ਰਹੇ। ਤੁਹਾਨੂੰ ਦੱਸ ਦਈਏ ਕਿ ਭਾਈ ਬਲਦੇਵ ਸਿੰਘ ਵਡਾਲਾ ਨੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਧੰਨਵਾਦ ਵੀ ਕੀਤਾ ਹੈ ਤੇ ਨਾਲ ਹੀ ਇਹ ਆਸ ਪ੍ਰਗਟਾਈ ਹੈ ਕਿ ਇਹ ਮਾਮਲਾ ਸਿਰਫ ਇਦਾਂ ਹੀ ਲਟਕਦਾ ਨਾ ਰਹਿ ਜਾਏ, ਇਸ ਤੇ ਕੋਈ ਅਮਲ ਵੀ ਹੋਣਾ ਚਾਹੀਦਾ ਹੈ। ਕੀ ਕੁਝ ਕਹਿਣਾ ਸੀ ਭਾਈ ਬਲਦੇਵ ਵਡਾਲਾ ਦਾ ਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ, ਤੁਸੀਂ ਵੀ ਸੁਣੋ।
ਤੇ ਆ FIR ਦੀ ਕਾਪੀ ਲਿਆਂਦੀ ਆ, ਇਹ ਪੰਥ ਦੀ, ਗੁਰੂ ਗ੍ਰੰਥ ਦੀ ਜਿੱਤ ਹੈ। ਆਸ ਹੈ ਇਹ ਸਰਕਾਰ ਇੰਪਲੀਮੈਂਟ ਵੀ ਕਰੂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਗੁਰੂ ਸਾਹਿਬ ਦੇ ਕੋਈ ਕਿਣਕਾ ਮਾਤਰ ਵੀ ਗੁਰੂ ਸਾਹਿਬ ਦੀ ਸੇਵਾ 'ਚ ਜੇ ਕਿਸੇ ਨੂੰ ਸੇਵਾ ਮਿਲਦੀ ਆ ਤਾਂ ਵਡਭਾਗੀ ਹੁੰਦਾ। ਸੋ ਗੁਰੂ ਸਾਹਿਬ ਦੇ ਮਾਣ ਸਤਿਕਾਰ ਨੂੰ ਬਹਾਲ ਕਰਨ ਲਈ ਪੰਜਾਬ ਸਰਕਾਰ ਤੁਹਾਡੇ ਨਾਲ ਬਿਲਕੁਲ ਹਰ ਪਾਸੇ ਖੜੀ ਆ। ਇਹ ਤਾਂ ਆਪਣਾ ਆਪਦਾ ਗੁਰੂ, ਅਸੀਂ ਤਾਂ ਕਿਸੇ ਹੋਰ ਦੇ ਧਰਮ ਦੀ ਵੀ ਬੇਅਦਬੀ ਬਰਦਾਸ਼ਤ ਨਹੀਂ ਕਰਦੇ। ਅਸੀਂ ਤਾਂ ਸਾਡੇ ਗੁਰੂ ਨੇ ਜੋ ਸਾਨੂੰ ਹੁਕਮ ਦਿੱਤਾ, ਸਾਰਿਆਂ ਨੂੰ ਸਭੇ ਸਾਂਝੀਵਾਲ ਸਦਾਇਨ ਵਾਲੇ ਸੇਵਾ ਲੈ ਕੇ ਚੱਲੇ ਆ। ਗੁਰੂ ਸਾਹਿਬ ਤੁਹਾਡੇ ਦੀ ਕਿਰਪਾ ਕਰਦੇ ਰਹਿਣ, ਇਸੇ ਤਰ੍ਹਾਂ ਸੇਵਾ ਲੈਂਦੇ ਰਹੀ। ਜਿਹੜੀ ਦੇਰੀ ਦੀ ਗੱਲ ਆ ਨਾ ਜੀ ਪਿਆਰਿਓ, ਮੈਨੂੰ ਐ ਲੱਗਦਾ ਹੁੰਦਾ ਵੀ ਗੁਰੂ ਦਾ ਭਉ ਤੇ ਗੁਰੂ ਦਾ ਭੈ ਜ਼ਰੂਰ ਰਹਿਣਾ ਚਾਹੀਦਾ। ਕੁਛ ਵੀ ਕਰਨਾ ਜਦੋਂ ਗੁਰੂ ਦੇ ਪਰਥਾਏ ਕਰਨਾ, ਉਹਨਾਂ ਨੂੰ ਬਹੁਤ ਸੋਚ ਲਓ, ਉਹਨੂੰ ਫੇਰ ਸੋਚੋ, ਉਹਨੂੰ ਫੇਰ ਸੋਚੋ, ਉਹਨੂੰ ਹਜ਼ਾਰ ਵਾਰ ਸੋਚੋ, ਉਹਨੂੰ ਲੱਖ ਵਾਰ ਸੋਚੋ, ਤੇ ਫਿਰ ਗੁਰੂ ਆਪੇ ਕਰਾ ਲਊਗਾ। ਕਿਉਂਕਿ ਕਾਹਲੀ ਚ ਕੀਤਾ ਕਈ ਵਾਰੀ ਨਾ ਜੀ, ਆਪਾਂ ਸ਼ਰਧਾ ਵਾਸਤੇ ਕੋਈ ਗਲਤ ਕੰਮ ਨਾ ਕਰ ਦਈਏ। ਤੇ ਗੁਰੂ ਸਾਡਾ ਬਹੁਤ ਵੱਡਾ, ਆਪਾਂ ਤੇ ਆਪਣੀ ਤਾਂ ਮੱਤ ਬਹੁਤ ਥੋੜੀ ਆ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਸੋ ਬਾਕੀ ਗੁਰੂ ਸਾਹਿਬ ਨੇ ਜਿੰਨੀ ਕੁ ਸੇਵਾ ਲਈ ਹੈ ਪ੍ਰਵਾਨ ਕਰੋ, ਹੋਰ ਵੀ ਅੱਗੇ ਗੁਰੂ ਸਾਹਿਬ ਸੇਵਾ ਲੈਣ ਤੇ ਅਸੀਂ ਆਪਦੇ ਆਪ ਨੂੰ ਵਡਭਾਗੇ ਸਮਝਾਂਗੇ। ਸੋ ਆਪ ਜੀ ਨੇ
ਚਲੋ ਇਹ ਵੀ ਤੁਸੀਂ ਇਤਿਹਾਸ ਵਿੱਚ ਦਰਜ ਕਰਾ ਲਿਆ ਵੀ 328 ਪਾਵਨ ਸਰੂਪਾਂ ਵਾਸਤੇ ਜਿਹੜੀ ਕਾਰਵਾਈ ਸੀ ਉਹ ਤੁਹਾਡੇ ਹੱਥੋਂ ਮਹਾਰਾਜ ਨੇ ਕਰਵਾ ਲਈ।
ਇਹ ਤਾਂ ਆਪ ਜੀ ਦੇ ਹੱਥੋਂ ਕਰਾਈ ਹੈ ਜੀ।
ਤੇ ਰਾਮ ਸ਼ਬਦ ਇੱਟਾਂ ਲਿਖ ਕੇ ਜਿਹੜੀਆਂ ਨਾਲੀਆਂ 'ਚ ਦੱਬੀਆਂ ਸੀ ਉਹ ਵੀ ਪਟਵਾ ਲੀਆਂ। ਤੇ ਉਹ ਵੀ ਸੀਗਾ ਵੀ ਜਿਹੜੇ ਮਾਰਗ ਬਣਾਏ ਗੁਰੂ ਗੋਬਿੰਦ ਸਿੰਘ, ਤੇ ਮਾਲਕ ਕਿਰਪਾ ਕਰੇ ਜੇ ਤੁਹਾਨੂੰ ਪੰਜਾਬ ਵਾਸੀਆਂ ਨੇ ਮਾਣ ਬਖਸ਼ਿਆ ਤੇ ਤੁਸੀਂ ਪੰਜਾਬ ਵਾਸੀਆਂ ਦਾ ਮਾਣ ਬਣਿਓ।
ਵਾਹਿਗੁਰੂ ਵਾਹਿਗੁਰੂ
ਉਹਨਾਂ ਨੂੰ ਰਾਜ ਕਰਨ ਦਾ ਸੁਪਨਾ ਦਿਓ, ਉਹਨਾਂ ਤੇ ਰਾਜ ਕਰਨ ਦਾ ਸੁਪਨਾ ਨਹੀਂ ਲੈਣਾ।
ਜੀ, ਵਾਹਿਗੁਰੂ ਜੀ,
ਤੇ ਫਰਜ਼ ਸਮਝਣਾ ਹੈ ਸੇਵਾ ਕਰਨ ਨੂੰ, ਕੁਰਸੀ ਨੂੰ ਹੱਕ ਨਾ ਸਮਝਿਆ ਜਾਏ।
ਸੇਵਾ।
ਤੇ ਫਿਰ ਪੁਸ਼ਤਾਂ ਦਾ ਰਾਜ ਵੀ ਮਹਾਰਾਜ ਦੇ ਕੇ ਤੋਰਦੇ ਸੀਗੇ।
ਵਾਹਿਗੁਰੂ
ਤੇ ਆਹ ਜਿਹੜੀ FIR ਦੀ ਕਾਪੀ ਸੰਗਤ ਜੀ, ਇਹ ਜਿਹੜੇ ਰਾਤ ਇੱਥੇ ਸੌਂਦੇ ਸੀ ਨਾ ਵਿਚਾਰੇ, ਰਾਤਾਂ ਕੱਟਦੇ ਸੀ, ਮੈਂ ਤੇ ਆ ਕੇ ਚਲਿਆ ਜਾਂਦਾ ਹੈ।
ਵਾਹਿਗੁਰੂ ਵਾਹਿਗੁਰੂ
ਇਹ ਉਹਨਾਂ ਦੀ ਜਿੱਤ ਹੋਈ ਹੈ, ਇਹ ਅੱਜ ਸ਼ੁਰੂਆਤ ਹੋਈ ਹੈ, ਫਤਿਹ ਹੋਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।